ਉਹ ਸਿੱਧੂ ਲੱਡੀ ਵਾਲਾ ਬੈਠਾ, ਸਿੱਧੂ ਲੱਡੀ ਵਾਲਾ ਬੈਠਾ ਡਟਿਆ ਬਾਰਡਰਾਂ ਤੇ। ਉਹ ਜਾ ਕੇ ਰੇਲ ਗੱਡੀਆਂ ਰੋਕੀਏ ਆ ਬਹਿ ਕੇ ਗਾਡਰਾਂ ਤੇ। ਤੋਂ ਛੇਤੀ ਰਿਹਾ ਕੀਤਾ ਜਾਵੇ, ਨਹੀਂ ਅਸੀਂ ਇਹ ਸੰਘਰਸ਼ ਨੂੰ ਹੋਰ ਵੀ ਇਦੋਂ ਜ਼ਿਆਦਾ ਤੇਜ਼ ਕਰਾਂਗੇ। ਹਾਲੇ ਤਾਂ ਰੇਲਾਂ ਰੋਕੀਆਂ ਨੇ, ਅਸੀਂ ਜਹਾਜ਼ ਵੀ ਰੋਕਣ ਜਾਣਦੇ ਆਂਗੇ, ਕੋਈ ਐਡੀ ਗੱਲ ਨਹੀਂ।
ਮੋਰਚਾ।
ਅਸੀਂ ਕਿਸਾਨਾਂ ਦੇ ਪੁੱਤਾਂ, ਸਾਡੇ ਜਿਹੜੇ ਮੁੰਡੇ ਨੇ ਸਭ ਕੁਝ ਜਾਣਦੇ ਆ, ਸਾਈਕਲ ਤੋਂ ਲੈ ਕੇ ਜਹਾਜ਼ ਤੱਕ ਚਲਾਉਣ ਜਾਣਦੇ ਆਗੇ, ਸਭ ਕੁਝ ਕਰਨ ਜਾਣਦੇ ਆ ਅਸੀਂ। ਅਸੀਂ ਜਹਾਜ਼ ਵੀ ਰੋਕ ਦਿਆਂਗੇ। ਸਿੰਘ ਜਲਬੇੜਾ ਮੈਂ ਗਾਣਾ ਵੀ ਬਣਾਇਆ, ਜਾਣਦਾ ਮੁੰਡੇ ਨੂੰ, ਕਾਕੇ ਨੂੰ, ਸਾਡੇ ਨਾਲ ਇਹਨਾਂ ਦਾ ਕੋਈ ਗੱਲ ਨਹੀਂ। ਤੇ ਉਹ ਕੋਈ ਚਿੱਟਾ ਵੇਚਦਾਗਾ, ਕੀ ਕਰਦਾਗਾ ਉਹ? ਕੋਈ ਬਲੈਕ ਕਰਦਾ ਜਾਂ ਕੋਈ ਉਹ ਗੈਂਗਸਟਰ ਹੈਗਾ ਉਹ? ਉਹਨੇ ਯਾਰ ਐਡੀ ਉਹ ਕੀਤੀ ਆ ਕੁਰਬਾਨੀ ਦਿੱਲੀ, ਉਹ ਪਾਣੀ ਵਾਲਾ ਟੈਂਕਰ ਰੋਕਿਆ ਨੇ ਕੈਨਲ ਕਿੱਡੀ
ਕਿਹੜੇ ਕੇਸ ਅੰਦਰ ਗਿਆ ਵੈਸੇ?
ਇਸੇ ਉਹ ਚ ਚੋਕ ਕਰਿਆ ਉਹਨੂੰ, ਮਤਲਬ ਕਿ ਚੱਕਾ ਜਿੱਦ ਤੇ ਹੀ ਕਰ ਰਹੇ ਨਾ। ਉਹ ਕਿਸਾਨ ਦਾ ਪੁੱਤ ਆ ਯਾਰ, ਉਹ ਕਿਸਾਨਾਂ ਖਾਤਰ ਲੜਿਆ। ਕੀ ਗੱਲ ਐਡਾ ਕਿਉਂ ਤੋਂ ਕੋਈ ਅਪਰਾਧ ਹੋ ਗਿਆ, ਕੀ ਹੋ ਗਿਆ? ਉਹਨੂੰ ਛੱਡ ਦੇਣਾ ਚਾਹੀਦਾ, ਛੇਤੀ ਤੋਂ ਛੇਤੀ ਰਿਹਾ ਕੀਤਾ ਜਾਵੇ, ਨਹੀਂ ਅਸੀਂ ਇਹ ਸੰਘਰਸ਼ ਨੂੰ ਹੋਰ ਵੀ ਇਦੋਂ ਜ਼ਿਆਦਾ ਤੇਜ਼ ਕਰਾਂਗੇ। ਹਾਲੇ ਤਾਂ ਰੇਲਾਂ ਰੋਕੀਆਂ ਨੇ, ਅਸੀਂ ਜਹਾਜ਼ ਵੀ ਰੋਕਣ ਜਾਣਦੇ ਆਂਗੇ, ਕੋਈ ਐਡੀ ਗੱਲ ਨਹੀਂ।
ਮੋਰਚਾ ਇੱਥੇ ਸਟੇਸ਼ਨ ਤੇ ਵੀ ਲੱਗ ਸਕਦਾ ਪੱਕਾ ਮੋਰਚਾ ਜੇ ਨਹੀਂ?
ਹਾਂ, ਇੱਥੇ ਪੱਕਾ ਮੋਰਚਾ ਸੀ, ਆਪਣਾ ਸਟੇਜ ਚੱਕ ਲਿਆਈ ਜੀ, ਸਟੇਜ ਉਰੇ ਲੈ ਆਂਦੀ ਤੇ ਟਰੈਕਟਰ ਟਰਾਲੀਆਂ ਵੀ ਉਰੇ ਲਿਆਂਦੀਆਂ, ਲੰਗਰ ਵੀ ਇੱਥੇ ਲਾ ਦਿਆਂਗੇ, ਸਾਰਾ ਕੁਝ ਕਰ ਲਾਂਗੇ। ਅਸੀਂ ਕਿਸਾਨਾਂ ਦੇ ਪੁੱਤਾਂ, ਸਾਡੇ ਜਿਹੜੇ ਮੁੰਡੇ ਨੇ ਸਭ ਕੁਝ ਜਾਣਦੇ ਆ, ਸਾਈਕਲ ਤੋਂ ਲੈ ਕੇ ਜਹਾਜ਼ ਤੱਕ ਚਲਾਉਣ ਜਾਣਦੇ ਆਗੇ, ਸਭ ਕੁਝ ਕਰਨ ਜਾਣਦੇ ਆ ਅਸੀਂ। ਅਸੀਂ ਜਹਾਜ਼ ਵੀ ਰੋਕ ਦਿਆਂਗੇ। ਸਰਕਾਰ ਦੇ ਨਾਸੀ ਧੂੰਆਂ ਕਿਹੜਾ ਨਾਂ ਲੈ ਦੀ ਜੇ ਅਸੀਂ ਆਪਦੀ ਤੇ ਆ ਗਏ। ਹਜੇ ਅਸੀਂ ਸੰਘਰਸ਼ ਨੂੰ ਬਹੁਤ ਮਤਲਬ ਕਿ ਸ਼ਾਂਤਮਈ ਨਾਲ ਲੜ ਰਹੇ
ਗਾਣਾ ਸੁਣਾਇਓ, ਸੁਣਾ ਦਿਓ ਸਾਡਾ ਗਾਣਾ ਤੁਸੀਂ ਗਾਇਆ ਹੋਇਆ ਨਵਦੀਪ ਉੱਤੇ।
ਗਾਣਾ ਉਹਦਾ ਸੁਣਾ ਦਿੰਨੇ ਆ ਜੀ ਇੱਕ ਤੁਹਾਨੂੰ ਪੈਰਾ ਇੱਕ ਇੱਕੇ ਸੁਣਾ ਦਿੰਨੇ ਆ। ਉਹ ਸਿੱਧੂ ਲੱਡੀ ਵਾਲਾ ਬੈਠਾ, ਸਿੱਧੂ ਲੱਡੀ ਵਾਲਾ ਬੈਠਾ ਡਟਿਆ ਬਾਰਡਰਾਂ ਤੇ। ਉਹ ਜਾ ਕੇ ਰੇਲ ਗੱਡੀਆਂ ਰੋਕੀਏ ਆ ਬਹਿ ਕੇ ਗਾਡਰਾਂ ਤੇ। ਜਾ ਕੇ ਰੇਲ ਗੱਡੀਆਂ ਰੋਕੀਏ ਬਹਿ ਕੇ ਗਾਡਰਾਂ ਤੇ। ਨਵਦੀਪ ਸਿੰਘ ਜਲਵੇੜਾ, ਉਹ ਵਾਟਰ ਕੈਨਨ ਵਾਲਾ ਕਾਕਾ, ਉਹਨੂੰ ਵੀ ਸੱਦ ਲਾਂਗੇ। ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ।
ਨੀ ਆ ਗਏ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ, ਨੀ ਦਿੱਲੀਏ ਤੈਨੂੰ ਦੱਬ ਲਾਂਗੇ। ਵੈਸੇ ਗੀਤ ਤਾਂ ਮੇਰਾ ਲੰਬਾ ਜੀ ਹੈ, ਜਾਂ ਨਹੀਂ ਇੱਕ ਹੀ ਸੁਣਾਇਆ ਵੈਸੇ ਤੁਹਾਨੂੰ ਪਹਿਲਾਂ।
ਬਹੁਤ ਸੋਹਣਾ ਜੀ, ਬਹੁਤ ਸੋਹਣਾ ਜੀ, ਬਹੁਤ ਸੋਹਣਾ। ਤੇ ਉਹ ਤਾਂ ਹਰੇਕ ਵਾਰੀ ਜਦੋਂ ਕੋਈ ਸੰਘਰਸ਼ ਹੁੰਦਾ ਸੀ ਕਿਸਾਨ ਅੰਦੋਲਨ ਦਾ ਤੇ ਅੱਗੇ ਮੂਹਰੇ ਹੁੰਦਾ ਸੀ ਨਵਦੀਪ ਜਲਵੇੜਾ।
ਨਹੀਂ ਜੀ, ਮੈਂ ਹੁਣ ਵੀ ਉਹ ਅਸੀਂ ਹੁਣ ਵੀ ਇਹ ਬੇਨਤੀ ਕਰਦੇ ਹਾਂ ਜੀ, ਚਲੋ ਵੀ ਉਹਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ, ਜਿਹੜੇ ਸਾਡੇ ਦੋ ਫੜੇ ਹੋਏ ਨੇ ਨਵਦੀਪ ਤੇ ਇੱਕ ਨਾਲ ਹੋਰ ਆ ਜਿਹੜਾ ਜੀ।
ਪੋਪਲਾਈਨ ਵੀ ਲੈ ਕੇ ਆਇਆ ਸੀਗਾ, ਉਹ ਜੇਸੀਬੀ ਲੈ ਕੇ ਆਇਆ ਸੀਗਾ।
ਤੇ ਜੇ ਨਹੀਂ ਇਹ ਤੋਂ ਵੀ ਅਸੀਂ ਸੰਘਰਸ਼ ਨੂੰ ਤੇਜ਼ ਕਰਾਂਗੇ। ਸਾਨੂੰ ਉਸ ਕੌਮੀ ਯੋਧਿਆਂ ਦੀ ਸਾਨੂੰ ਅੱਜ ਲੋੜ ਆ ਜੀ, ਉਹਨਾਂ ਦੀ ਸਾਨੂੰ ਬਹੁਤ ਲੋੜ ਆ ਕਿ ਉਹਨਾਂ ਸਾਨੂੰ ਉਹਦਾ ਬਹੁਤ ਵੱਡਾ ਇੱਕ ਬਹੁਤ ਸਹਾਰਾ ਹੈਗਾ।